ਸਾਹਿਬ ਜੀ ਕਹਿੰਦੇ ਹਉਮੈ ਏਹਾ ਜਾਤ ਹੈ। ਜਾਤ ਦਾ ਭਾਵ ਹੈ ਸੁਭਾਅ। ਹਉਮੈ ਦਾ ਇਹ ਸੁਭਾਅ ਹੈ ਵੀ ਇਹਨੇ ਪਰਮਾਤਮਾ ਤੋਂ ਆਪਣੀ ਵੱਖਰੀ ਹਸਤੀ ਸਮਝਣਾ ਹੈ। ਵੈਸੇ ਅਸੀਂ ਸਾਰੇ ਪਰਮਾਤਮਾ ਦੇ ਸਾਜੇ ਹੋਏ ਹਾਂ, ਇੱਥੋਂ ਤੱਕ ਹਉਮੈ ਵੀ ਉਹਦੀ ਬਣਾਈ ਹੋਈ ਹੈ ਜੀ। ਪਰ ਇਹਦਾ ਇਹ ਸੁਭਾਅ ਹੈ, ਹਾਂ ਅਸੀਂ ਪਰਮਾਤਮਾ ਦੀ ਅੰਸ਼। ਜੇ ਹਉਮੈ ਦੀ ਗੱਲ ਕਰੀਏ ਜੀ, ਹਉਮੈ ਵੀ ਪਰਮਾਤਮਾ ਦੀ ਬਣਾਈ ਹੈ, ਅੱਗੇ ਬਚਨਾਂ ਚ ਆਏਗਾ। ਪਰ ਸਾਹਿਬ ਜੀ ਕਹਿੰਦੇ ਇਹਦਾ ਇਹ ਸੁਭਾਅ ਹੈ ਵੀ ਇਹਨੇ ਆਪਣੇ ਆਪ ਨੂੰ ਪਰਮਾਤਮਾ ਤੋਂ ਅਲੱਗ ਸਮਝਣਾ, ਵੱਖਰੀ ਹਸਤੀ ਸਮਝਣੀ, ਇਹ ਇਹਦਾ ਸੁਭਾਅ ਹੈ ਹਉਮੈ ਦਾ। ਹਉਮੈ ਕਰਮ ਕਮਾਹੇ, ਤੇ ਕਰਮ ਕੀ ਕਰਦੀ ਹੈ? ਹਉਮੈ ਨੇ ਹਮੇਸ਼ਾ ਉਹ ਕਰਮ ਕਰਨਾ ਜਿਹਦੇ ਨਾਲ ਪਰਮਾਤਮਾ ਤੋਂ ਦੂਰੀਆਂ ਪਵੇ, ਬਸ ਪਰਮਾਤਮਾ ਤੋਂ ਦੂਰ ਹੋਵੇ। ਇਹਦਾ ਸੁਭਾਅ ਹੀ ਇਹੀ ਹੋ ਜੀ, ਇਹਨੂੰ ਮਿਲਿਆ ਹੀ ਇਹੋ ਸੁਭਾਅ ਹੈ ਵੀ ਇਹਨੇ ਪਰਮਾਤਮਾ ਤੋਂ ਦੂਰ ਰਹਿਣਾ। ਹੁਣ ਜਦੋਂ ਇਹ ਹਉਮੈ ਕਿਸੇ ਮਨੁੱਖ ਦੇ ਜੀਵਨ 'ਚ ਵਰਤਦੀ ਹੈ ਜਾਂ ਕਿਸੇ ਮਨੁੱਖ ਦੇ ਜੀਵਨ 'ਚ ਵਾਸਾ ਕਰ ਲੈਂਦੀ ਹੈ, ਫਿਰ ਮਨੁੱਖ ਵੀ ਉਹ ਕਰਮ ਕਰਦਾ ਜਿਹਦੇ ਨਾਲ ਦੂਰੀਆਂ ਪੈਣ ਪਰਮਾਤਮਾ ਤੋਂ, ਪਰਮਾਤਮਾ ਤੋਂ ਦੂਰ ਹੋਵੇ। ਤੁਸੀਂ ਬਚਨ ਪੜ੍ਹਦੇ ਹੋ, ਕੰਠ ਵੀ ਹੋਵੇਗਾ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਸੌਖੇ ਜਿਹੇ ਅਰਥ ਹੈ ਜੀ। ਸਾਹਿਬ ਜੀ ਕਹਿੰਦੇ ਰੱਬ ਤੋਂ ਟੁੱਟਿਆ ਬੰਦਾ ਪਰਮਾਤਮਾ ਦੇ ਨਾਮ ਦਾ ਰਸ ਨਹੀਂ ਜਾਣਦਾ। ਕਾਰਨ ਕੀ ਹੈ ਜੀ? ਤਿਨ ਅੰਤਰ ਹਉਮੈ ਕੰਡਾ ਹੈ, ਅੰਦਰ ਹਉਮੈ ਦਾ ਕੰਡਾ ਹੈ, ਉਹ ਤੰਗ ਕਰਦਾ ਹੈ। ਕੰਡਾ ਪੈਰ ਨੂੰ ਚੁੱਭ ਜਾਵੇ, ਕਈ ਵਾਰੀ ਕੰਡਾ ਚੁੱਭਣ ਨਾਲ ਵਿੱਚ ਟੁੱਟ ਜਾਂਦਾ ਹੈ ਤੇ ਉਹ ਚੱਲਦੇ ਆ ਨਾ, ਫਿਰ ਜਿਉਂ-ਜਿਉਂ ਚੱਲੇ ਚੁਭੈ ਦੁੱਖ ਪਾਵੇ। ਉਹ ਜਿਵੇਂ ਜਿਵੇਂ ਚੱਲਦੇ ਆ ਫਿਰ ਦੁੱਖ ਬੜਾ ਲੱਗਦਾ ਹੈ। ਹਉਮੈ ਕੰਡੇ ਵਾਂਗ ਹੈ ਜੀ, ਜਿਵੇਂ ਜਿਵੇਂ ਜੀਵਨ ਨੂੰ ਬਸਰ ਕਰਾਂਗੇ ਦੁੱਖ ਪਾਵਾਂਗੇ, ਦੁੱਖ ਹਾਸਲ ਕਰਾਂਗੇ। ਪਰ ਸਾਹਿਬ ਜੀ ਕਹਿੰਦੇ ਜਿਹਦੇ ਅੰਦਰ ਹਉਮੈ ਦਾ ਕੰਡਾ ਹੈ ਉਹ ਕਦੇ ਵੀ ਨਾਮ ਦਾ ਰਸ ਨਹੀਂ ਮਾਣ ਸਕਦਾ, ਬੰਦਗੀ ਦਾ ਰਸ ਨਹੀਂ ਮਾਣ ਸਕਦਾ। ਮਾਫ ਕਰਿਓ, ਉਹ ਗੁਰੂ ਕੋਲ ਬੈਠਾ ਵੀ ਨਾਮ ਦਾ ਰਸ ਨਹੀਂ ਮਾਣ ਸਕਦਾ, ਕਦੇ ਵੀ ਗੁਰਬਾਣੀ ਦਾ ਕੀਰਤਨ ਦਾ ਰਸ ਨਹੀਂ ਮਾਣ ਸਕਦਾ ਜਿਹਦੇ ਅੰਦਰ ਹਉਮੈ ਦਾ ਕੰਡਾ ਹੈ। ਜਿਹਨੂੰ ਬਾਬਾ ਕਬੀਰ ਸਾਹਿਬ ਜੀ ਨੇ ਆਖਿਆ, ਕਬੀਰ ਬਾਂਸ ਬਡਾਈ ਬੂਢਿਆ ਇਤਮਤ ਬੂਢੋ ਕੋਏ, ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨ ਹੋਏ।
ਚੰਦਨ ਦਾ ਇਹ ਸੁਭਾਅ ਹੈ ਵੀ ਉਹਨੇ ਸਾਰਿਆਂ ਨੂੰ ਆਪਣੀ ਸੁਗੰਧੀ ਦੇ ਦੇਣੀ। ਇੱਥੋਂ ਤੱਕ ਉਹਨਾਂ ਪੌਦਿਆਂ ਨੂੰ ਵੀ, ਉਹਨਾਂ ਘਾਹ ਫੂਸ ਨੂੰ ਵੀ ਜਿਹੜੇ ਕਿਸੇ ਕੰਮ ਦੇ ਨਹੀਂ, ਉਹਨਾਂ ਨੂੰ ਵੀ ਸੁਗੰਧੀ ਦੇਣੀ, ਪਰ ਵਾਂਸ ਸੁਗੰਧੀ ਨਹੀਂ ਲੈ ਸਕਦਾ ਤੇ ਨਾ ਉਹਨੂੰ ਮਿਲਦੀ। ਉਹਦਾ ਕਾਰਨ ਉਹ ਹੰਕਾਰ ਦਾ ਪ੍ਰਤੀਕ ਹੈ। ਚੰਦਨ ਕੈ ਨਿਕਟੈ ਬਸੈ ਬਾਂਸ ਸੁਗੰਧ ਨਾ ਹੋਏ। ਭਾਵੇਂ ਨੇੜੇ ਰਹਿੰਦਾ ਹੋਵੇ, ਉਹ ਕੋਲ ਰਹਿੰਦਾ ਹੋਵੇ, ਪਰ ਉਹ ਸੁਗੰਧੀ ਨਹੀਂ ਲੈ ਸਕਦਾ ਜੀ। ਸਾਹਿਬ ਜੀ ਕਹਿੰਦੇ ਜਿਹਦੇ ਅੰਦਰ ਹਉਮੈ ਦਾ ਕੰਡਾ ਹੈ, ਉਹ ਚਾਹੇ ਗੁਰੂ ਕੋਲ ਬੈਠਾ ਹੋਵੇ, ਰਸ ਨਹੀਂ ਮਾਣ ਸਕਦਾ, ਆਨੰਦ ਨਹੀਂ ਮਾਣ ਸਕਦਾ। ਮੈਂ ਫਿਰ ਸ਼ਲੋਕ ਸਾਂਝਾ ਕਰਨ ਲੱਗਿਆ ਜੀ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ। RAM ਰਤਨ ਤਬ ਪਾਈਐ, ਜੋ ਪਹਿਲੇ ਤਜੈ ਸਰੀਰ। ਕਿੱਡੇ ਪਿਆਰੇ ਅਰਥ ਜੀ। ਕਬੀਰਾ, ਇਹ ਤਾਂ ਕਬੀਰ ਜੀ ਮਹਾਰਾਜ ਜੀ ਨੇ ਆਪਣੇ ਆਪ ਨੂੰ ਸੰਬੋਧਨ ਕੀਤਾ। ਅੱਗੇ ਜਿਹੜੇ ਦੋ ਕਬੀਰ ਸ਼ਬਦ ਵਰਤੇ ਉਹ ਪ੍ਰਮਾਤਮਾ ਲਈ ਹੈ ਜੀ। ਉਹ ਤੁਸੀਂ ਵੇਖੇ ਹੁੰਦੇ ਰਰੇ ਦੇ ਪੈਰ 'ਚ ਔਂਕੜ ਹੈ, ਪ੍ਰਮਾਤਮਾ ਨੂੰ ਸੰਬੋਧਨ ਹੈ। ਕਬੀਰਾ ਤੂੰ ਹੀ ਕਬੀਰ ਤੂੰ, ਤੇਰੋ ਨਾਉ ਕਬੀਰ, ਵੀ ਤੂੰ ਹੀ ਹੈ ਇਸ ਜਗਤ ਵਿੱਚ, ਤੇਰਾ ਨਾਮ ਹੀ ਸਭ ਤੋਂ ਉੱਚਾ ਹੈ, ਸੱਚ ਹੈ। ਪਰ ਇਹ ਮਿਲੇਗਾ ਕਦੋਂ? RAM ਰਤਨ ਤਬ ਪਾਈਐ, ਜੋ ਪਹਿਲੇ ਤਜੈ ਸਰੀਰ। ਪਹਿਲਾਂ ਆਪਣੇ ਅੰਦਰੋਂ ਮੋਹ ਨੂੰ ਬਾਹਰ ਕੱਢ, ਹਉਮੈ ਹੰਕਾਰ ਨੂੰ ਬਾਹਰ ਕੱਢ, ਫਿਰ ਨਾਮ ਦਾ ਰਤਨ ਮਿਲਣਾ, ਪ੍ਰਾਪਤ ਹੋਣਾ, ਨਹੀਂ ਤਾਂ ਨਹੀਂ। RAM ਰਤਨ, ਫਿਰ ਬੇਨਤੀ ਕਰਾਂ ਜੀ, RAM ਰਤਨ ਤਬ ਪਾਈਐ ਜੋ ਪਹਿਲਾ, ਪਹਿਲਾ ਕੀ ਕਰਨਾ ਪਏਗਾ? ਤਜੈ ਸਰੀਰ। ਸਰੀਰ ਦਾ ਭਾਵ ਜੋ ਸਰੀਰ ਦੇ ਅੰਦਰ ਸਾਂਭਿਆ, ਕਾਮ ਕ੍ਰੋਧ ਲੋਭ ਮੋਹ ਹੰਕਾਰ ਝੂਠ ਨਿੰਦਿਆ, ਇਹ ਸਭ ਤਿਆਗਣਾ ਪੈਣਾ ਹੈ। ਫਿਰ ਨਾਮ ਦਾ ਰਤਨ ਮਿਲਣਾ ਜੀ, ਫਿਰ ਬੰਦਗੀ ਦਾ ਰਤਨ ਮਿਲਣਾ ਹੈ। ਇੱਕ ਹੋਰ ਮੈਂ ਨੌਵੇਂ ਪਿਤਾ ਦਾ ਸ਼ਲੋਕ ਸਾਂਝਾ ਕਰਨਾ, ਫਿਰ ਸ਼ਬਦ ਵੱਲ ਆ ਜਾਣਾ ਹੈ। ਯਤਨ ਬਹੁਤ ਮੈਂ ਕਰ ਰਹਿਓ, ਮਿਟਿਓ ਨ ਮਨ ਕੋ ਮਾਨ। ਦੁਰਮਤ ਸਿਓ ਨਾਨਕ ਫਦਿਓ, ਰਾਖ ਲੇਹੁ ਭਗਵਾਨ। ਕਦੇ ਬਹੁਤ ਯਤਨ ਕੀਤੇ ਜੀ ਇਹ ਹੰਕਾਰ ਨੂੰ ਦੂਰ ਕਰਨ ਦਾ, ਪਰ ਹੁੰਦਾ ਹੀ ਨਹੀਂ ਹੈ। ਦੀਰਘ ਰੋਗ ਹੈ ਨਾ, ਇਹਦੇ ਚ ਹੀ ਬਚਨ ਆਏਗਾ ਜੀ, ਆਪਾਂ ਅੱਗੇ ਬੇਨਤੀ ਕਰਾਂਗੇ, ਧਿਆਨ ਚ ਰੱਖਿਓ। ਕਹਿੰਦੇ ਬਹੁਤ ਯਤਨ ਕੀਤੇ ਪਰ ਇਹ ਦੂਰ ਹੀ ਨਹੀਂ ਹੋਇਆ ਹੰਕਾਰ।
ਕਾਰਨ ਦੁਰਮਤ ਸਿਉ ਨਾਨਕ ਫਦਿਓ, ਫਦਿਓ ਦਾ ਭਾਵ ਫਸ ਗਿਆ, ਖੋਟੀ ਮੱਤ ਦੇ ਵਿੱਚ ਫਸਿਆ। ਇਸ ਲਈ ਤੁਸੀਂ ਕਿਰਪਾ ਕਰੋ। ਦੇਖੋ, ਮੈਂ ਇੱਕ ਦੋ ਉਦਾਹਰਨਾਂ ਦੇਣੀ ਹੈ ਜੀ ਤਾਂ ਕਿ ਗੱਲ ਪਕੜ ਚ ਹੋ ਜਾਏ। ਇਸ ਗੱਲ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ ਵੀ ਸਾਡੇ ਅੰਦਰ ਕਿਹੋ ਜਿਹੀ ਮੱਤ ਹੈ, ਇਹਨੂੰ ਵਿਚਾਰਨਾ ਬੜਾ, ਕਿਉਂਕਿ ਸਾਡਾ ਤਨ ਚੱਲੇਗਾ ਹੀ ਸਾਡੀ ਮੱਤ ਨਾਲ, ਮਨ ਨਾਲ। ਦੇਖਣਾ ਕੀ ਹੈ, ਸੁਣਨਾ ਕੀ ਹੈ, ਬੋਲਣਾ ਕੀ ਹੈ, ਚੱਲਣਾ ਕਿੱਥੇ ਹੈ, ਭਾਵ ਕਿ ਚੱਲ ਕੇ ਬਹਿਣਾ ਕਿੱਥੇ ਹੈ, ਉੱਠਣਾ ਕਿੱਥੇ ਹੈ, ਇਹ ਸਾਡੀ ਅੰਦਰ ਦੀ ਮੱਤ ਦੱਸੇਗੀ। ਜੇ ਮਨ ਕੋਲ ਖੋਟੀ ਮੱਤ ਹੈ, ਜੇ ਸਾਡੇ ਅੰਦਰ ਖੋਟੀ ਮੱਤ ਹੈ, ਤੇ ਉਹਨੇ ਕਹਿਣਾ ਮਾੜਾ ਦੇਖ, ਮਾੜਾ ਸੁਣ। ਜੇ ਅੰਦਰੋਂ ਇਹ ਚਾਅ ਉਪਜਦਾ ਹੈ ਨਾ ਮਾੜਾ ਦੇਖਣ ਦਾ, ਮਾੜਾ ਸੁਣਨ ਦਾ, ਉਹਦਾ ਭਾਵ ਕੀ ਹੈ? ਫਿਰ ਅੰਦਰ ਖੋਟੀ ਮੱਤ ਹੈ ਜੀ। ਦੁਰਮਤ ਸਿਉ ਨਾਨਕ ਫਦਿਓ। ਯਤਨ ਤਾਂ ਬਹੁਤ ਕੀਤੇ, ਹੁਣ ਖੋਟੀ ਮੱਤ ਜੇ ਅੰਦਰ ਹੈ ਤੇ ਉਹਨੇ ਆਖਣਾ ਮਾੜਾ ਬੋਲ, ਮਾੜੇ ਸਥਾਨਾਂ ਤੇ ਜਾ, ਗੁਰੂ ਘਰ ਬੈਠ ਕੇ ਕੀ ਕਰੇਗਾ? ਬੜਾ ਔਖਾ ਹੋ ਜਾਂਦਾ ਜੀ ਮਨੁੱਖ ਲਈ ਗੁਰੂ ਕੋਲ ਬੈਠਣਾ, ਤੜਫ ਜਾਂਦਾ ਹੈ। ਜੇ ਅੰਦਰ ਹਉਮੈ ਦਾ ਕੰਡਾ ਤੇ ਫਿਰ ਉਹ ਚੁੱਭੇਗਾ ਜੀ ਵਾਰ-ਵਾਰ, ਫਿਰ 5 ਮਿੰਟ ਬਹਿਣਾ ਬੜਾ ਔਖਾ ਹੋ ਜਾਂਦਾ ਹੈ, ਬੜੇ ਔਖੇ ਸਮਾਂ ਕੱਢਦਾ ਜੀ। ਫਿਰ ਸਾਹਿਬ ਜੀ ਕਹਿੰਦੇ, ਜੇ ਆਪਾਂ ਬੇਨਤੀ ਕੀਤੀ ਨਾ ਵੀ ਇਸ ਗੱਲ ਨੂੰ ਵਿਚਾਰਨਾ ਜ਼ਰੂਰੀ ਵੀ ਸਾਡੇ ਅੰਦਰ ਮੱਤ ਕਿਹੋ ਜਿਹੀ ਹੈ। ਬਸ ਇੰਨਾ ਸਮਝ ਲਓ, ਜੇ ਮਾੜਾ ਦੇਖਣ ਦਾ ਚਿੱਤ ਕਰ ਰਿਹਾ ਹੈ, ਮਾੜਾ ਸੁਣਨ ਦਾ ਚਿੱਤ ਕਰ ਰਿਹਾ ਹੈ, ਜਾਂ ਮਾੜਾ ਬੋਲਣ ਦਾ ਚਿੱਤ ਕਰ ਰਿਹਾ, ਮਾੜੇ ਸਥਾਨ ਤੇ ਜਾਣ ਦਾ ਚਿੱਤ ਕਰ ਰਿਹਾ ਹੈ, ਗੁਰਬਾਣੀ ਪੜ੍ਹਨ ਦਾ ਨਹੀਂ ਚਿੱਤ ਕਰਦਾ, ਗੁਰੂ ਕੋਲ ਬੈਠਣ ਦਾ ਨਹੀਂ ਚਿੱਤ ਕਰਦਾ, ਗੁਰੂ ਘਰ ਆਉਣ ਦਾ ਚਿੱਤ ਨਹੀਂ ਕਰਦਾ, ਸਮਝ ਲਓ ਖੋਟੀ ਮੱਤ ਸਾਂਭ ਲਈ ਅਸੀਂ। ਤੇ ਇਸ ਖੋਟੀ ਮੱਤ ਨੇ ਚੁੱਭਣਾ ਫਿਰ, ਦੁਖੀ ਕਰਨਾ ਸਾਨੂੰ। ਹੁਣ ਇੱਕ ਕਾਰ ਹੈ ਜੀ, ਮਹਿੰਗੀ ਕਾਰ ਹੋਵੇ ਜੀ, ਲੱਖਾਂ ਕਰੋੜਾਂ ਦੀ ਮਸ਼ੀਨਰੀ ਹੈ ਉਹ, ਅਸੀਂ ਕਵਾਂਗੇ ਬੜੀ ਕੀਮਤੀ ਮਸ਼ੀਨਰੀ, ਪਰ ਉਸ ਕਾਰ ਦੇ ਅੰਦਰ ਨਾ ਸਮਝ ਬੈਠ ਜਾਵੇ ਤਾਂ ਕੀ ਹੋਵੇਗਾ? ਆਪਣਾ ਵੀ ਨੁਕਸਾਨ ਕਰੇਗਾ ਤੇ ਦੂਜਿਆਂ ਦਾ ਵੀ ਨੁਕਸਾਨ ਕਰੇਗਾ। ਜੇ ਉਹਦੇ ਕੋਲ ਮੱਤ ਨਹੀਂ ਹੈ ਵੀ ਇਹਨੂੰ ਕਿਵੇਂ ਚਲਾਉਣਾ ਹੈ, ਤੇ ਉਹ ਆਪਣਾ ਵੀ ਨੁਕਸਾਨ ਕਰੇਗਾ, ਦੂਜਿਆਂ ਦਾ ਨੁਕਸਾਨ ਵੀ ਕਰੇਗਾ। ਇਹ ਵੀ ਤਾਂ ਮਸ਼ੀਨਰੀ ਹੈ ਜੀ ਰੱਬ ਦੀ ਬਣਾਈ ਹੋਈ। ਇਹਦੇ ਅੰਦਰ ਖੋਟੀ ਮੱਤ ਪੈ ਗਈ, ਆਪਣਾ ਵੀ ਨੁਕਸਾਨ ਕਰੇਗਾ ਤੇ ਦੂਜਿਆਂ ਦਾ ਵੀ ਕਰੇਗਾ। ਦੂਜਿਆਂ ਦਾ ਕਿਵੇਂ? ਜਿਹੜੀ ਮੱਤ ਆਪਣੇ ਕੋਲ ਦੂਜਿਆਂ ਨੂੰ ਵੀ ਦੇਵੇਗਾ।
ਦੂਜਿਆਂ ਨੂੰ ਵੀ ਸੌਂਪੇਗਾ। ਰੱਬ ਦੀ ਬਣਾਈ ਮਸ਼ੀਨਰੀ। ਤੁਸੀਂ ਕੋਈ ਚੀਜ਼ ਖਰੀਦਦੇ ਹੋ ਜੀ, ਫਰਿੱਜ ਹੋਵੇ, ਟੀਵੀ ਹੋਵੇ, ਵਾਸ਼ਿੰਗ ਮਸ਼ੀਨ ਹੋਵੇ, ਇੱਥੋਂ ਤੱਕ ਆਲ ਆਊਟ ਵੀ ਤੁਸੀਂ ਖਰੀਦੋਗੇ ਨਾ, ਛੋਟਾ ਜਿਹਾ ਪਦਾਰਥ ਹੋਵੇ, ਉਹਦੇ ਨਾਲ ਇੱਕ ਤੁਹਾਨੂੰ ਕਾਪੀ ਜੀ ਜ਼ਰੂਰ ਮਿਲੇਗੀ ਵੀ ਇਹਨੂੰ ਚਲਾਉਣਾ ਕਿਵੇਂ ਹੈ। ਹਰ ਚੀਜ਼ ਨਾਲ ਮਿਲਦੀ ਹੈ, ਉਹਦੇ 'ਚ ਦੱਸਿਆ ਜਾਂਦਾ ਵੀ ਇਹਨੂੰ ਕਿਵੇਂ ਚਲਾਉਣਾ ਤੁਸੀਂ, ਤਾਂ ਕਿ ਸਮਝ ਆ ਜਾਏ। ਇਹ ਸਰੀਰ ਰੱਬ ਦਾ ਬਣਾਇਆ ਜੀ, ਮਸ਼ੀਨਰੀ ਹੈ, ਇਹਨੂੰ ਚਲਾਉਣਾ ਕਿਵੇਂ ਹੈ ਇਹ 1430 ਅੰਗਾਂ 'ਚ ਲਿਖਿਆ ਹੋਇਆ ਹੈ। ਹੁਣ ਇਹਨੂੰ ਆ ਕੇ ਪੜ੍ਹਾਂਗੇ ਤਾਂ ਪਤਾ ਲੱਗੇਗਾ ਇਹਨੂੰ ਚਲਾਵਾਂਗੇ ਕਿਵੇਂ, ਫਿਰ ਹੀ ਪਤਾ ਲੱਗੇਗਾ ਨਾ ਵੀ ਹੀਰੇ ਜੈਸਾ ਜਨਮ ਹੈ, ਕੋਡੀ ਬਦਲੈ ਜਾਏ। ਕਦੋਂ ਪਤਾ ਲੱਗੇ ਵੀ ਹੀਰੇ ਜੈਸਾ? ਜਦੋਂ ਗੁਰੂ ਕੋਲ ਬੈਠਾਂਗੇ। ਗੁਰੂ ਸਾਨੂੰ ਦੱਸੇਗਾ ਨਾ ਵੀ ਇਹਨੂੰ ਚਲਾਉਣਾ ਕਿਵੇਂ ਹੈ ਭਾਈ, ਇਹਨਾਂ ਅੱਖਾਂ ਨਾਲ ਦੇਖਣਾ ਕੀ ਹੈ, ਇਹਨਾਂ ਕੰਨਾਂ ਨਾਲ ਸੁਣਨਾ ਕੀ ਹੈ, ਇਸ ਰਸਨਾ ਨਾਲ ਬੋਲਣਾ ਕੀ ਹੈ, ਇਹਨਾਂ ਪੈਰਾਂ ਨਾਲ ਚੱਲ ਕੇ ਜਾਣਾ ਕਿੱਥੇ ਹੈ, ਇਹ ਗੁਰੂ ਨੇ ਦੱਸਣਾ ਸਾਨੂੰ। ਹੁਣ ਜਿਹਨੇ ਗੁਰੂ ਕੋਲ ਆ ਕੇ ਸਮਝਿਆ ਨਹੀਂ, ਗੁਰੂ ਨੂੰ ਪੜ੍ਹਿਆ ਨਹੀਂ, ਸੁਣਿਆ ਨਹੀਂ, ਫਿਰ ਤਾਂ ਆਪਣਾ ਵੀ ਨੁਕਸਾਨ ਕਰੇਗਾ ਤੇ ਦੂਜਿਆਂ ਦਾ ਵੀ ਨੁਕਸਾਨ ਕਰੇਗਾ। ਇਸ ਲਈ ਸਾਹਿਬ ਜਿਹੜੀ ਮੈਂ ਬੇਨਤੀ ਕਰ ਰਿਹਾ ਵੀ ਜੇ ਅੰਦਰ ਹਉਮੈ ਦਾ ਕੰਡਾ ਹੈ, ਅੰਦਰ ਖੋਟੀ ਮੱਤ ਹੈ, ਤਾਂ ਰਾਖ ਲਿਓ ਭਗਵਾਨ, ਫਿਰ ਗੁਰੂ ਹੀ ਰੱਖਿਆ ਕਰ ਸਕਦਾ ਸਾਡੀ, ਗੁਰੂ ਹੀ ਸਾਨੂੰ ਬਚਾ ਸਕਦਾ ਹੈ। ਮੈਂ ਫਿਰ ਨੁਕਤਾ ਦੇ ਦੇਣਾ ਆਪ ਜੀ ਨੂੰ ਜੀ, ਚਿੱਤ ਚ ਆ ਗਿਆ। ਹਉਮੈ ਤੋਂ ਬਚਣ ਦਾ ਇੱਕ ਨੁਕਤਾ ਦੇ ਦੇਣਾ ਤੁਹਾਨੂੰ, ਗਰੰਟੀ ਹੈ ਜੀ, ਦੂਰ ਹੋ ਜਾਏਗੀ ਹਉਮੈ, ਖਤਮ ਹੋ ਜਾਏਗੀ। ਕਰਨਾ ਕੀ ਹੈ? ਇੱਕ ਬਚਨ ਲੈ ਕੇ ਚੱਲਣਾ ਜੀ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੈ ਆਏ। ਦੋ ਸੇਵਾ, ਪਹਿਲੀ ਸੇਵਾ ਕਰੋਗੇ ਤੇ ਦੂਜੀ ਸੇਵਾ ਤੇ ਪਹੁੰਚੋਗੇ। ਪਹਿਲੀ ਸੇਵਾ ਕੀ? ਗੁਰੂ ਘਰ ਦਾ ਪੋਚਾ, ਗੁਰੂ ਘਰ ਦਾ ਝਾੜੂ, ਗੁਰੂ ਘਰ ਦੇ ਭਾਂਡੇ ਦੀ ਸੇਵਾ ਜਾਂ ਹੋਰ ਅਨਿੰਨ ਸੇਵਾ ਜਿਹੜੀ ਹੈ ਹਉਮੈ ਨੂੰ ਥੱਲੇ ਕਰਦੀ ਹੈ। ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਕਿਉਂ ਆਖਿਆ ਜੀ ਇਹ? ਕਿਉਂ ਆਖਿਆ ਵੀ ਪਹਿਲਾਂ ਪੰਗਤ ਪਾਛੈ ਸੰਗਤ? ਕਿਉਂ ਆਖਿਆ ਵੀ ਮੇਰੇ ਕੋਲ ਆਉਣ ਤੋਂ ਪਹਿਲਾਂ ਤੁਸੀਂ ਸੰਗਤ 'ਚ ਬੈਠ ਕੇ ਪ੍ਰਸ਼ਾਦਾ ਛਕੋ, ਤਾਂ ਕਿ ਆ ਜਾਤ ਪਾਤ ਊਚ ਨੀਚ ਦਾ ਹੰਕਾਰ ਉੱਥੇ ਹੀ ਰਹਿ ਜਾਵੇ, ਵੀ ਤੈਨੂੰ ਪਤਾ ਲੱਗ ਜੇ ਤੇ ਸਾਰੇ ਬਰਾਬਰ ਹੈ ਜੀ। ਜੇ ਤੈਨੂੰ ਪ੍ਰਸ਼ਾਦਾ ਮਿਲ ਰਿਹਾ, ਉਹਨੂੰ ਵੀ ਪ੍ਰਸ਼ਾਦਾ ਮਿਲੇ, ਕੋਈ ਸਪੈਸ਼ਲ ਚੀਜ਼ ਨਹੀਂ ਮਿਲ ਰਹੀ। ਇਹ ਭੇਦ ਭਾਵ ਮਿਟ ਜਾਵੇ।
ਇਹ ਭੇਦ ਭਾਵ ਦੂਰ ਹੋ ਜੇ, ਹੰਕਾਰ ਦੂਰ ਹੋ ਜੇ ਕਿ ਮੈਂ ਬਹੁਤ ਉੱਚਾ, ਇਹ ਖਤਮ ਹੋ ਜੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਭਾਈ ਨੰਦ ਲਾਲ ਜੀ, ਭਾਈ ਮਨੀ ਸਿੰਘ ਜੀ, ਇਹਨਾਂ ਨੂੰ ਭਾਂਡਿਆਂ ਦੀ ਸੇਵਾ ਕਿਉਂ ਦਿੱਤੀ ਪਹਿਲਾਂ? ਵਿਦਵਾਨ ਸਨ ਜੀ ਇਹ ਦੋਵੇਂ। ਕਿਉਂ ਸਾਹਿਬ ਨੇ ਆਖਿਆ ਵੀ ਭਾਂਡਿਆਂ ਦੀ ਸੇਵਾ ਕਰੋ? ਭਾਈ ਨੰਦ ਲਾਲ ਜੀ ਦੇ ਮਨ ਵਿੱਚ ਆਇਆ ਵੀ ਮੈਂ ਗੁਰੂ ਕੋਲ ਆਇਆ ਹਾਂ, ਗੁਰੂ ਨੂੰ ਇੰਨੀਆਂ ਕਵਿਤਾਵਾਂ, ਇੰਨੀਆਂ ਸਿਫਤ ਕੀਤੀ, ਗੁਰੂ ਸਾਹਿਬ ਨੂੰ ਭਾਂਡਿਆਂ ਚ ਲਾਤਾ। ਬਹੁਤ ਤਕੜਾ ਵਿਦਵਾਨ ਹੈ ਜੀ। ਕਿਉਂ ਲਾਇਆ ਸਾਹਿਬ ਜੀ ਨੇ? ਕਿਉਂਕਿ ਸਾਹਿਬ ਨੂੰ ਪਤਾ ਹੈ ਵੀ ਇਹ ਦੋਵੇਂ ਵਿਦਵਾਨ ਨੇ, ਚੋਟੀ ਦੇ ਵਿਦਵਾਨ ਨੇ ਦੋਵੇਂ। ਕਿੱਥੇ ਇਹਨਾਂ 'ਚ ਹੰਕਾਰ ਨਾ ਆ ਜਾਵੇ। ਜੇ ਹੰਕਾਰ ਆ ਗਿਆ ਹੈ, ਚਾਹੇ ਜਿੰਨੇ ਮਰਜ਼ੀ ਵਿਦਵਾਨ ਹੋਣ, ਸਭ ਵਿਅਰਥ ਚਲਾ ਜਾਣਾ ਹੈ। ਇਸ ਲਈ ਸਾਹਿਬ ਕਹਿੰਦੇ ਭਾਂਡਿਆਂ 'ਚ ਲੱਗੋ ਪਹਿਲਾਂ, ਕਿ ਭਾਂਡੇ ਸਾਫ਼ ਹੋਣਗੇ, ਅੰਦਰਲਾ ਵੀ ਸਾਫ਼ ਹੋ ਜਾਣਾ ਹੈ। ਫਿਰ ਮੈਂ ਉਦਾਹਰਨ ਦੇ ਦੇਣਾ ਸੌਖੀ ਜੀ, ਗੁਰੂ ਅੰਗਦ ਦੇਵ ਪਾਤਸ਼ਾਹ ਜੀ, ਭਾਵ ਬਾਬਾ ਲਹਿਣਾ ਜੀ, ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੂੰ ਮਿਲਦੇ ਨੇ ਤੇ ਸਾਹਿਬ ਕੀ ਆਖਦੇ ਨੇ? ਪੰਡ ਚੱਕ ਪਹਿਲਾਂ। ਆ ਰਹੇ ਘੋੜੇ ਤੇ ਸਵਾਰ ਹੋ ਕੇ ਆਏ, ਕੱਪੜੇ ਚੰਗੇ ਪਾਏ ਨੇ, ਤਾਂ ਕਿ ਇਹ ਹੰਕਾਰ ਨਾ ਹੋਵੇ ਮੈਂ ਤਾਂ ਧਾਰਮਿਕ ਸਥਾਨਾਂ ਤੇ ਲੈ ਕੇ ਜਾਣਾ, ਕਿੰਨੇ ਸਾਲਾਂ ਤੋਂ ਲੈ ਕੇ, ਪਹਿਲਾਂ ਮੇਰਾ ਪਿਤਾ ਲਿਜਾਂਦਾ ਰਿਹਾ, ਹੁਣ ਮੈਂ ਲਿਜਾਂਦਾ ਰਿਹਾ, ਤੇ ਮੈਨੂੰ ਇਹ ਕੀ ਚੁਕਾਤਾ? ਵੀ ਹੰਕਾਰ ਨਾ ਹੋਵੇ। ਸਾਹਿਬ ਜੀ ਨੇ ਪਹਿਲਾਂ ਮਿੱਟੀ ਨਾਲ ਲਿਬੜੀ ਹੋਈ ਭਾਰੀ ਜਿਹੜੀ ਸੀ, ਪੰਡ ਜਿਹੜੀ ਉਹ ਚੁਕਾਈ, ਤਾਂ ਕਿ ਹੰਕਾਰ ਥੱਲੇ ਹੋ ਜੇ ਵੀ ਭਲਿਆ ਗੁਰੂ ਨਾਨਕ ਦੇ ਘਰ ਚ ਆਇਆ ਏ, ਇੱਥੇ ਸਾਰੇ ਬਰਾਬਰ ਹੋਣਗੇ। ਇਹ ਹੰਕਾਰ ਨਾ ਲਈਂ ਵੀ ਮੈਂ ਉੱਚਾ ਜਾਂ ਮੈਂ ਸਪੈਸ਼ਲ ਹਾਂ ਗੁਰੂ ਦਾ, ਨਹੀਂ। ਸਾਹਿਬ ਜੀ ਕਹਿੰਦੇ ਇਹਨੇ ਹੀ ਹੰਕਾਰ ਨੂੰ ਖਤਮ ਕਰਨਾ ਹੈ, ਦੂਰ ਕਰਨਾ ਹੈ। ਫਿਰ ਸਾਹਿਬ ਕਹਿੰਦੇ ਇੱਧਰ ਆਓ, ਫਿਰ ਗੁਰੂ ਦੀ ਸੇਵਾ। ਗੁਰੂ ਦੀ ਸੇਵਾ ਕੀ ਹੈ? ਸ਼ਬਦ ਨਾਲ ਜੁੜਨਾ, ਕਿਉਂਕਿ ਸ਼ਬਦ ਨੇ ਫਿਰ ਅੰਦਰ ਟਿਕਣਾ। ਹਉਮੈ ਰਹਿ ਗਈ, ਫਿਰ ਸ਼ਬਦ ਨੇ ਨਹੀਂ ਟਿਕਣਾ। ਆਪਾਂ ਕੱਲ ਵੀ ਬਚਨ ਸਾਂਝਾ ਕੀਤਾ, ਹਉਮੈ ਨਾਮੈ ਨਾਲ ਵਿਰੁੱਧ ਹੈ, ਦੋਇ ਨ ਵਸੈ ਇਕ ਠਾਏ, ਨਹੀਂ ਵਸ ਸਕਦੇ ਜੀ। ਪਹਿਲਾਂ ਜਬ ਹਮ ਹੋਤੇ ਤਬ ਤੂੰ ਨਾਹੀ, ਪਹਿਲਾਂ ਇਹ ਬਾਹਰ ਕੱਢਣਾ ਪਏਗਾ। ਇਹ ਜਦੋਂ ਬਾਹਰ ਨਿਕਲ ਗਿਆ, ਫਿਰ ਗੁਰੂ ਕੋਲ ਆਓਗੇ, ਗੁਰੂ ਦਾ ਫਿਰ ਸ਼ਬਦ ਟਿਕ ਜਾਣਾ। ਜਦੋਂ ਸ਼ਬਦ ਟਿਕ ਗਿਆ ਅੰਦਰ, ਫਿਰ ਸਾਹਿਬ ਕਹਿੰਦੇ ਜੀਵਨ ਜਿਹੜਾ ਏ ਉਹ ਸਾਰੀ ਉਮਰ ਹਉਮੈ ਤੋਂ ਰਹਿਤ ਚੱਲੇਗਾ। ਗੁਰ ਸੇਵਾ ਤੇ ਸੁਖ ਉਪਜੈ, ਫਿਰ ਦੁੱਖ ਨ ਲੱਗੈ ਆਏ। ਜੰਮਣ ਮਰਨਾ ਮਿਟ ਗਿਆ, ਕਾਲੇ ਕਾ ਕਿਛ ਨਾ ਵਸਾਏ। ਕਾਲੇ ਦਾ ਭਾਵ ਅਵਿਕਾਰ, ਇਹ ਹੰਕਾਰ, ਫਿਰ ਉਹਦਾ ਵਸ ਹੀ ਨਹੀਂ ਚੱਲਣਾ ਜੀ ਕੋਈ।
ਫਿਰ ਮਜਾਲ ਹੈ ਵੀ ਹੰਕਾਰ ਸਾਡੇ ਅੰਦਰ ਆ ਜਾਏ, ਫਿਰ ਮਜਾਲ ਹੈ ਕਾਮ ਕ੍ਰੋਧ ਜਾਂ ਝੂਠ ਸਾਡੇ ਅੰਦਰ ਆ ਜਾਏ, ਬਿਲਕੁਲ ਨਹੀਂ। ਹਰ ਸੇਤੀ ਮਨ ਰਵ ਰਿਹਾ, ਸੱਚੈ ਰਿਹਾ ਸਮਾਏ। ਨਾਨਕ ਹਉ ਬਲਿਹਾਰੀ ਤਿਨ ਕੋ ਜੋ ਚੱਲਨ ਸਤਿਗੁਰ ਪਾਏ। ਸਾਹਿਬ ਕਹਿੰਦੇ ਮੈਂ ਬਲਿਹਾਰੇ ਜਾਨਾ ਹਾਂ ਜਿਹੜਾ ਗੁਰੂ ਦੇ ਹੁਕਮ ਅਨੁਸਾਰ ਚੱਲਦਾ ਹੈ। ਬਸ ਹਉਮੈ ਨੂੰ ਖਤਮ ਕਰਨ ਦਾ ਤਰੀਕਾ ਜੀ ਉਹਦੇ ਹੁਕਮ ਅਨੁਸਾਰ ਚੱਲਣਾ ਹੈ, ਸੇਵਾ ਨਾਲ ਜੁੜਨਾ ਅਸੀਂ। ਜਿੰਨੀ ਸੇਵਾ ਨਾਲ ਜੁੜਾਂਗੇ ਓਨੇ ਨੀਵੇਂ ਹੋਵਾਂਗੇ, ਤੇ ਜਿੰਨੇ ਨੀਵੇਂ ਹੋਵਾਂਗੇ ਓਨੇ ਪ੍ਰਵਾਨ ਹੋਵਾਂਗੇ ਗੁਰੂ ਕੋਲ, ਉਹਨਾਂ ਸ਼ਬਦ ਨਾਲ ਜੁੜਾਂਗੇ, ਹੰਕਾਰ ਤੋਂ ਰਹਿਤ ਹੋਵਾਂਗੇ। ਬਸ ਇਹੀ ਤਰੀਕਾ ਹੈ ਜੀ। ਇਸ ਲਈ ਸਾਹਿਬ ਜੀ ਕਹਿੰਦੇ ਭਲਿਆ ਭਈ RAM ਰਤਨ ਤਬ ਪਾਈਐ ਜੋ ਪਹਿਲੇ ਤਜੈ ਸਰੀਰ। ਉਦੋਂ ਮਿਲਣਾ। ਗੁਰੂ ਅੰਗਦ ਦੇਵ ਪਾਤਸ਼ਾਹ ਜੀ ਮਹਾਰਾਜ, ਹਉਮੈ ਏਹਾ ਜਾਤ ਹੈ, ਇਹ ਸੁਭਾਅ ਹੈ, ਇਹਨੇ ਰੱਬ ਤੋਂ ਆਪਣੇ ਆਪ ਨੂੰ ਵੱਖਰੀ ਹਸਤੀ ਸਮਝਣਾ। ਹਉਮੈ ਕਰਮ ਕਮਾਹੇ, ਕਰਮ ਕੀ ਕਹਿੰਦੇ ਜੀ? ਰੱਬ ਤੋਂ ਦੂਰ ਰਹਿਣਾ, ਬਸ ਨਾਮ ਤੋਂ ਦੂਰ ਰਹਿਣਾ। ਜਿੱਥੇ ਨਾਮ ਹੋਵੇਗਾ ਇਹਨੇ ਉੱਥੇ ਨਹੀਂ ਟਿਕਣਾ। ਹਉਮੈ ਏਈ ਬੰਧਨਾ, ਇਹ ਗੁਰਬਾਣੀ ਚ ਜੀ ਇੱਕ ਸ਼ਬਦ ਆਏਗਾ ਬੰਦਨਾ, ਦੱਦੇ ਨਾਲ ਵੀ ਆਏਗਾ। ਇੱਥੇ ਧੱਦਾ ਹੈ ਨਾ, ਉੱਥੇ ਦੱਦੇ ਨਾਲ ਆਏਗਾ। ਬੱਬੇ ਨੂੰ ਟਿੱਪੀ, ਦੱਦਾ ਨੰਨਾ, ਨੰਨੇ ਨੂੰ ਕੰਨਾ, ਬੰਦਨਾ। ਉੱਥੇ ਬੰਦਨਾ ਦਾ ਭਾਵ ਹੋਵੇਗਾ ਨਮਸਕਾਰ। ਬੰਦਨਾ ਹਰ ਬੰਦਨਾ ਗੁਣ ਗਾਵੋ ਗੋਪਾਲ ਰਾਏ। ਇੱਥੇ ਧੱਦੇ ਨਾਲ ਬੰਧਨਾ, ਇੱਥੇ ਭਾਵ ਹੈ ਬੰਧਨ ਪੈ ਜਾਣੇ, ਇਹ ਕੈਦ ਵਿੱਚ ਹੋ ਜਾਣਾ, ਬੰਧਨਾਂ ਦੇ ਕੈਦ ਚ, ਚਾਹੇ ਉਹ ਕਾਮ ਹੈ, ਕ੍ਰੋਧ ਹੈ, ਲੋਭ ਹੈ, ਹੰਕਾਰ ਹੈ, ਸੰਸਾਰ ਦਾ ਮੋਹ ਮਾਇਆ ਹੈ, ਉਹਦੇ ਕੈਦ ਵਿੱਚ ਹੋ ਜਾਣਾ, ਉਹ ਬੰਧਨ ਹੈ। ਹੁਣ ਹਉਮੈ ਨੇ ਬੰਧਨਾਂ ਚ ਪਾ ਦੇਣਾ ਜੀ ਮਨੁੱਖ ਨੂੰ, ਨਾਮ ਤੇ ਬੰਦਗੀ ਤੋਂ ਦੂਰ ਕਰ ਦੇਣਾ। ਹਉਮੈ ਏਈ ਬੰਧਨਾ ਫਿਰ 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 ਜੋਨੀ ਪਾਹੇ, ਫਿਰ ਵਾਰ ਵਾਰ ਜੂਨਾਂ ਚ ਜਨਮ ਮਰਨ ਦੇ ਗੇੜ ਵਿੱਚ ਪੈ ਜਾਣਾ ਹੈ। ਹਉਮੈ ਕਿੱਥੋਂ ਉਪਜੈ, ਕਿੱਥੋਂ ਉਪਜੀ ਜੀ, ਕਿੱਥੋਂ ਆਈ? ਇਹਦਾ ਵੀ ਜਵਾਬ ਦਿੰਦੇ ਸਾਹਿਬ ਜੀ। ਇਹ ਜਿਹੜੀ ਹਉਮੈ ਹੈ, ਹੰਕਾਰ ਹੈ, ਇਹ ਕਿੱਥੋਂ ਉਪਜੀ ਹੈ? ਹਉਮੈ ਕਿੱਥੋਂ ਉਪਜੈ, ਕਿਤ ਸੰਜਮ ਇਹ ਜਾਏ। ਸੰਜਮ ਦਾ ਭਾਵ ਤਰੀਕਾ, ਕਿਹੜੇ ਤਰੀਕੇ ਦੇ ਨਾਲ ਇਹ ਖਤਮ ਹੋਵੇ।
ਕਿਹੜੇ ਤਰੀਕੇ ਦੇ ਨਾਲ ਇਹ ਜੀਵਨ ਚੋਂ ਦੂਰ ਹੋਵੇ? ਫਿਰ ਜਵਾਬ ਦਿੰਦੇ ਸਾਹਿਬ ਜੀ। ਆਪਾਂ ਅੱਗੇ ਵੀ ਬੇਨਤੀ ਕੀਤੀ ਜੀ, ਗੁਰਬਾਣੀ ਜੇ ਸਵਾਲ ਕਰਦੀ ਹੈ ਤੇ ਜਵਾਬ ਵੀ ਤੁਹਾਨੂੰ ਗੁਰਬਾਣੀ ਚ ਮਿਲ ਜਾਣਾ ਹੈ, ਬਾਹਰ ਭਟਕਣ ਦੀ ਲੋੜ ਨਹੀਂ। ਇੱਥੋਂ ਤੱਕ ਜੇ ਸਾਡੇ ਮਨਾਂ 'ਚ ਵੀ ਕੋਈ ਸਵਾਲ ਹੈ, ਉਹਦਾ ਜਵਾਬ ਵੀ ਗੁਰਬਾਣੀ 'ਚ ਮਿਲ ਜਾਣਾ ਹੈ। ਬੜਾ ਬੇਅੰਤ ਖਜ਼ਾਨਾ ਹੈ ਜੀ ਸਾਡੇ ਕੋਲ, ਤੇ ਇਹ ਖਜ਼ਾਨਾ ਪੁਰਾਣਾ ਨਹੀਂ ਹੋਣ ਵਾਲਾ। ਸਾਹਿਬ ਮੇਰਾ ਨੀਤ ਨਵਾਂ। ਇਹ ਤਾਂ ਆਦ ਸੱਚ ਜੁਗਾਦ ਸੱਚ ਹੈ ਜੀ, ਇਹਨੇ ਤਾਂ ਖਤਮ ਹੀ ਨਹੀਂ ਹੋਣਾ ਕਦੇ। ਯੁੱਗ ਜਿਹੜਾ ਮਰਜ਼ੀ ਆ ਜਾਏ, ਵਕਤ ਜਿਹੜਾ ਮਰਜ਼ੀ ਆ ਜਾਏ, ਇਹ ਗੁਰਬਾਣੀ ਉਦੋਂ ਵੀ ਉਹਦੇ ਸਮੇਂ ਅਨੁਸਾਰ ਢਲਦੀ ਜਾਏਗੀ। ਆਉਣ ਵਾਲੇ ਸਮੇਂ 'ਚ ਬੀਤ ਗਿਆ ਜਾਂ ਆਉਣ ਵਾਲਾ ਸਮਾਂ ਹੈ, ਇਹ ਕਦੇ ਨਹੀਂ ਹੋ ਸਕਦਾ ਵੀ ਗੁਰਬਾਣੀ ਦੇ ਵਿੱਚ ਕੋਈ ਤਬਦੀਲੀ ਕੀਤੀ ਜਾ ਸਕਦੀ, ਕਦੇ ਨਹੀਂ ਹੋ ਸਕਦਾ। ਸਾਹਿਬ ਨੇ ਰਮਤਾਂ ਚੋਂ ਆਖ ਦਿੱਤਾ ਜੀ, ਆਦ ਸੱਚ ਜੁਗਾਦ ਸੱਚ, ਜੁਗਾਂ ਜੁਗਾਂ ਤੱਕ ਸੱਚ ਰਹੇਗੀ ਜੀ ਇਹ। ਚਾਹੇ ਕਲਯੁਗ ਆ ਜੇ, ਸਤਯੁਗ ਆ ਜੇ, ਜਿਹੜਾ ਮਰਜ਼ੀ ਯੁੱਗ ਆ ਜੇ, ਤ੍ਰੇਤਾ ਆ ਜੇ, ਦੁਆਪਰ ਆ ਜੇ, ਜੋ ਵੀ ਅਸੀਂ ਕਹਿੰਦੇ ਆ, ਜਿਹੜਾ ਮਰਜ਼ੀ ਆ ਜੇ, ਗੁਰਬਾਣੀ 'ਚ ਤਬਦੀਲੀ ਨਹੀਂ ਹੋ ਸਕਦੀ। ਮੈਂ ਇੱਥੋਂ ਤੱਕ ਆਖ ਦੇਣਾ ਹਾਂ, ਇਹਦੇ 'ਚ ਸਿਹਾਰੀ ਵੀ ਨਹੀਂ ਬਦਲੀ ਜਾ ਸਕਦੀ, ਕਦੇ ਨਹੀਂ ਹੋ ਸਕਦਾ। ਤੇ ਮੈਂ ਜਿਹੜੀ ਬੇਨਤੀ ਕਰ ਰਿਹਾ ਸੀ ਆਪ ਜੀ ਨੂੰ ਵੀ ਸਾਡੇ ਕੋਲ ਬੜਾ ਕੀਮਤੀ ਖਜ਼ਾਨਾ ਹੈ ਜੀ, ਇਹਨੂੰ ਵਿਚਾਰ ਕੇ ਤਾਂ ਦੇਖੋ ਇੱਕ ਵਾਰੀ। ਤੁਸੀਂ ਲਿਖ ਕੇ ਲੈ ਲਓ ਜੀ ਮੇਰੇ ਕੋਲੋਂ। ਤੁਸੀਂ ਇੱਕ ਵਾਰੀ ਗੁਰਬਾਣੀ ਨੂੰ ਪੂਰੀ ਤਰ੍ਹਾਂ ਵਿਚਾਰ ਲਿਆ, ਸਮਝ ਲਿਆ ਨਾ, ਤੁਹਾਡਾ ਚਿੱਤ ਹੀ ਨਹੀਂ ਕਰਨਾ ਵੀ ਅਸੀਂ ਹੋਰ ਪਾਸੇ ਚਲੇ ਜਾਈਏ। ਸਾਡਾ ਚਿੱਤ ਹੀ ਨਹੀਂ ਕਰਨਾ ਵੀ ਹੋਰ ਪਾਸੇ ਸਿਜਦਾ ਕਰ ਜਾਈਏ। ਅਸੀਂ ਹੈਰਾਨ ਵੀ ਹੋਵਾਂਗੇ, ਵਿਸਮਾਦ ਵਿੱਚ ਵੀ ਹੋਵਾਂਗੇ ਵੀ ਕਮਾਲ ਕਰਤੀ ਗੁਰੂ ਸਾਹਿਬ ਜੀ ਨੇ, ਐਡਾ ਕੀਮਤੀ ਖਜ਼ਾਨਾ, ਬਹੁਤ ਕੀਮਤੀ ਖਜ਼ਾਨਾ ਹੈ। ਬਸ ਜੁੜਨ ਦੀ ਲੋੜ ਹੈ, ਸਮਝਣ ਦੀ ਲੋੜ ਹੈ ਗੁਰੂ ਨੂੰ। ਜਿਹੜਾ ਬਚਨ ਸਾਹਿਬ ਜੀ ਨੇ ਬਖਸ਼ਿਸ਼ ਕੀਤਾ, ਹਉਮੈ ਕਿੱਥੋਂ ਉਪਜੈ, ਇਹ ਸਵਾਲ ਹੈ ਜੀ। ਕਿਤ ਸੰਜਮ ਇਹ ਜਾਏ, ਕਿੱਥੋਂ ਉਪਜੀ ਹੈ, ਕਿਵੇਂ ਜਾਏਗੀ, ਕਿਸ ਤਰੀਕੇ ਨਾਲ? ਸਾਹਿਬ ਜੀ ਜਵਾਬ ਦਿੰਦੇ, ਹਉਮੈ ਇਹੋ ਹੁਕਮ ਹੈ, ਉਹਦੇ ਹੁਕਮ ਚ ਉਪਜੀ ਹੈ ਜੀ ਇਹ। ਜਿਹਦਾ ਸੁਭਾਅ ਵੀ ਇਹ ਹੈ ਨਾ ਵੀ ਮੈਂ ਵੱਖਰੀ ਅਣਪਤ ਹਾਂ, ਮੇਰੀ ਵੱਖਰੀ ਹਸਤੀ ਹੈ, ਇਹ ਸੁਭਾਅ ਵੀ ਪਰਮਾਤਮਾ ਵੱਲੋਂ ਹੀ ਮਿਲਿਆ ਇਹਦਾ। ਖੇਡਾਂ ਜੀ ਪਰਮਾਤਮਾ ਦੀ ਸਾਰੀਆਂ ਜੋ ਖੇਡ ਰਿਹਾ, ਇਹ ਉਹਦੇ ਹੁਕਮ ਚ ਤਿਆਰ ਹੋਈ ਹੈ, ਸੁਭਾਅ ਵੀ ਉਹਨੂੰ ਉਹਦੇ ਹੁਕਮ ਚ ਮਿਲਿਆ ਇਹਨੂੰ।
ਹਉਮੈ ਇਹੋ ਹੁਕਮ ਹੈ ਪਿਐ ਕਿਰਤ ਫਿਰਾਹੇ। ਉਹਦੇ ਹੁਕਮ 'ਚ ਤਿਆਰ ਹੋ ਕੇ ਆਈ ਇਸ ਸੰਸਾਰ 'ਚ। ਕਿਹੜੇ ਤਰੀਕੇ ਨਾਲ ਜਾਏਗੀ? ਅੱਗੇ ਸਾਹਿਬ ਜੀ ਨੇ ਬਖਸ਼ਿਸ਼ ਕੀਤੀ, ਹਉਮੈ ਦੀਰਘ ਰੋਗ ਹੈ ਦਾਰੂ ਭੀ ਇਸ ਮਾਹੇ। ਕਿਵੇਂ? ਇਹਨੂੰ ਸਮਝੀਏ ਥੋੜਾ। ਦੀਰਘ ਰੋਗ ਦਾ ਭਾਵ ਜਿਹਦਾ ਕੋਈ ਇਲਾਜ ਨਹੀਂ। ਪਹਿਲਾਂ ਸਾਹਿਬ ਨੇ ਆਖਤਾ ਇਹ ਹਉਮੈ ਦੀਰਘ ਰੋਗ ਹੈ। ਇਹ ਦੀਰਘ ਰੋਗ ਦਾ ਭਾਵ ਨਾ ਇਲਾਜ, ਜਿਹਦਾ ਇਲਾਜ ਹੀ ਨਹੀਂ ਹੁੰਦਾ। ਕਈ ਵਾਰੀ ਮਾਫ ਕਰਿਓ, ਮਨੁੱਖ ਨੂੰ ਰੋਗ ਲੱਗ ਜਾਂਦਾ ਜਿੱਥੇ ਡਾਕਟਰ ਵੀ ਕਹਿ ਦਿੰਦੇ ਵੀ ਕੋਈ ਇਲਾਜ ਨਹੀਂ, ਉਹਨੂੰ ਅਸੀਂ ਕਹਿ ਦਿੰਦੇ ਵੀ ਦੀਰਘ ਰੋਗ ਹੈ ਜੀ ਇਹ, ਜਿਹੜਾ ਅੰਤਲੇ ਸਮੇਂ ਤੱਕ ਵੀ ਚੱਲੇਗਾ, ਉਹਨੂੰ ਦੀਰਘ ਰੋਗ ਆਖਦੇ ਨੇ। ਸਾਹਿਬ ਜੀ ਕਹਿੰਦੇ ਹਉਮੈ ਦੀਰਘ ਰੋਗ ਹੈ, ਪਰ ਇਹਦਾ ਇਲਾਜ ਇਹਦੇ ਵਿੱਚ ਹੀ ਹੈ। ਕਿਵੇਂ? ਹੁਣ ਹਉਮੈ ਕਿੱਥੇ ਵਸਦੀ ਹੈ? ਕੁਦਰਤ 'ਚ ਥੋੜਾ ਵਸਦੀ ਹੈ ਜੀ, ਮਨੁੱਖ ਦੇ ਅੰਦਰ ਵਸਦੀ ਹੈ। ਇਹ ਜਿਹੜੀ ਹੰਕਾਰ ਹੈ, ਹਉਮੈ ਹੈ, ਇਹ ਮਨੁੱਖ ਦੇ ਅੰਦਰ ਵਸਦੀ ਹੈ। ਸਾਹਿਬ ਕਹਿੰਦੇ ਤੇਰੇ ਅੰਦਰ ਹੀ ਇਹਦਾ ਵਸ ਹੈ ਤੇ ਤੇਰੇ ਅੰਦਰ ਹੀ ਇਲਾਜ ਪਿਆ। ਜੋਤ ਵੀ ਅੰਦਰ ਹੈ ਜੀ। ਜੇ ਤੇਰੇ ਅੰਦਰ ਹਉਮੈ ਪਈ ਹੈ ਤੇ ਇਹਦੇ ਅੰਦਰ ਹੀ ਇਲਾਜ ਪਿਆ। ਬਸ ਉਹ ਇਲਾਜ ਕਰਨਾ ਕਿਵੇਂ ਹੈ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਬਸ ਸ਼ਬਦ ਦੀ ਕਮਾਈ ਕਰਨੀ ਹੈ, ਬਸ ਸ਼ਬਦ ਨੂੰ ਕਮਾਉਣਾ ਹੈ। ਸ਼ਬਦ ਨਾਲ ਜੁੜ ਜਾਈਏ, ਇਹ ਅੰਦਰ ਪਈ ਹਉਮੈ ਦਾ ਰੋਗ ਜਿਹੜਾ ਇਹ ਖਤਮ ਹੋ ਜਾਣਾ, ਬਸ ਦੂਰ ਹੋ ਜਾਣਾ। ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। ਹੁਕਮ 'ਚ ਚੱਲਣਾ, ਸ਼ਬਦ ਦੀ ਕਮਾਈ ਕਰਨ ਦਾ ਭਾਵ ਕੀ ਹੈ? ਉਹਦੇ ਹੁਕਮ ਅਨੁਸਾਰ ਚੱਲਣਾ, ਹੁਕਮ ਅਨੁਸਾਰ ਜੀਵਨ ਨੂੰ ਬਸਰ ਕਰਨਾ, ਬਸ ਇਹੀਓ ਤਾਂ ਸ਼ਬਦ ਦੀ ਕਮਾਈ ਹੈ। ਤੁਸੀਂ ਕਿਨਕਾ ਵੀ ਗੁਰੂ ਦਾ ਮੰਨ ਲਿਆ ਤੇ ਸਾਹਿਬ ਜੀ ਕਹਿੰਦੇ ਸ਼ਬਦ ਦੀ ਕਮਾਈ ਕਰ ਲਈ ਤੁਸੀਂ, ਇਹੀਓ ਸ਼ਬਦ ਦੀ ਕਮਾਈ ਹੈ ਜੀ। ਜਦੋਂ ਅਸੀਂ ਹੁਕਮ ਅਨੁਸਾਰ ਹੋ ਜਾਵਾਂਗੇ ਤੇ ਇਹੀਓ ਇਲਾਜ ਹੈ ਜੀ। ਸੰਸਾਰ 'ਚ ਇਹਦਾ ਇਲਾਜ ਨਹੀਂ ਹੈ, ਜਗਤ 'ਚ ਇਹਦਾ ਇਲਾਜ ਨਹੀਂ ਹੈ, ਇਲਾਜ ਇਹਦੀ ਗੁਰੂ ਕੋਲ ਹੀ ਹੈ। ਬਸ ਉਹ ਕੀ ਹੈ? ਕਿਰਪਾ ਕਰੇ ਜੇ ਆਪਣੀ ਤਾਂ ਗੁਰ ਕਾ ਸ਼ਬਦ ਕਮਾਹੇ। ਨਾਨਕ ਕਹੈ ਸੁਣੋ ਜਨੋ, ਕਹਿੰਦੇ ਸੁਣੋ ਤੁਸੀਂ, ਇਤ ਸੰਜਮ। ਹੁਣ ਉੱਤੇ ਸ਼ਬਦ ਆਇਆ ਸੀ ਜੀ, ਧਿਆਨ ਚ ਰੱਖਿਓ, ਹਉਮੈ ਕਿੱਥੋਂ ਉਪਜੈ ਕਿਤ ਸੰਜਮ ਇਹ ਜਾਏ। ਸਮਝਣ ਦਾ ਭਾਵ ਕਿਹੜੇ ਤਰੀਕੇ ਨਾਲ ਜਾਵੇ। ਹੁਣ ਸਾਹਿਬ ਜੀ ਕਹਿੰਦੇ ਨਾਨਕ ਕਹੈ ਸੁਣੋ ਜਨੋ ਇਤ ਸੰਜਮ ਦੁੱਖ ਜਾਏ। ਇਸ ਤਰੀਕੇ ਨਾਲ ਹਉਮੈ ਦਾ ਦੁੱਖ ਚਲਾ ਜਾਣਾ। ਕਿਹੜਾ ਤਰੀਕਾ? ਗੁਰ ਕਾ ਸ਼ਬਦ ਕਮਾਏ।
ਬਸ ਗੁਰੂ ਦੇ ਸ਼ਬਦ ਦੀ ਕਮਾਈ ਹੋਵੇ ਸਾਡੇ ਕੋਲ, ਤੇ ਫਿਰ ਕਾਲੇ ਕਾ ਕਿਛ ਨਾ ਵਸਾਏ। ਫਿਰ ਹਿੰਮਤ ਹੈ ਵੀ ਹੰਕਾਰ ਆ ਜਾਏਗਾ ਸਾਡੇ ਜੀਵਨ 'ਚ? ਫਿਰ ਹਿੰਮਤ ਹੈ ਕਾਮ, ਕ੍ਰੋਧ, ਲੋਭ, ਹੰਕਾਰ 'ਚ, ਝੂਠ 'ਚ, ਬੁਰਿਆਈਆਂ 'ਚ ਹਿੰਮਤ ਹੈ ਵੀ ਸਾਡੇ ਅੰਦਰ ਵਾਸਾ ਕਰ ਜਾਏਗੀ? ਬਿਲਕੁਲ ਨਹੀਂ। ਜਦੋਂ ਅਸੀਂ ਸ਼ਬਦ ਦੀ ਕਮਾਈ ਕਰਾਂਗੇ। ਇਸ ਲਈ ਇਹੋ ਇਲਾਜ ਹੈ ਜੀ। ਸਾਹਿਬ ਜੀ ਨੇ ਸ਼ਲੋਕ ਰਾਹੀਂ ਹਉਮੈ ਬਾਰੇ ਦੱਸ ਵੀ ਦਿੱਤਾ ਵੀ ਕੀ ਹੈ ਹਉਮੈ, ਕਿੱਥੋਂ ਆਈ ਹਉਮੈ, ਇਹਦਾ ਸੁਭਾਅ ਕੀ ਹੈ, ਇਹ ਕਰਮ ਕੀ ਕਰਦੀ ਹੈ ਤੇ ਇਹ ਕਿੰਨਾ ਲੰਬਾ ਰੋਗ ਲੈ ਕੇ ਚੱਲਦੀ ਹੈ। ਸਭ ਕੁਝ ਦੱਸਤਾ ਸਾਹਿਬ ਨੇ, ਇਲਾਜ ਵੀ ਦੱਸਤਾ। ਗੁਰੂ ਦੇ ਸ਼ਬਦ ਦੀ ਕਮਾਈ ਕਰਨਾ ਹੀ ਹਉਮੈ ਦਾ ਇਲਾਜ ਹੈ ਨਾ, ਨਹੀਂ ਤਾਂ ਇਹਦਾ ਇਲਾਜ ਬਹੁਤ ਔਖਾ ਹੈ। ਇਹ ਜਾਂਦੀ ਨਹੀਂ ਹਉਮੈ, ਖਤਮ ਨਹੀਂ ਹੁੰਦੀ। ਜੇ ਹਉਮੈ ਰਹੇਗੀ, ਗੁਰੂ ਤੋਂ ਦੂਰੀਆਂ ਪੈਂਦੀਆਂ ਰਹਿਣਗੀਆਂ। ਫਿਰ ਬਚਨ ਸਾਂਝਾ ਕਰਦੇ ਹਾਂ। ਸਾਕਤ ਹਰ ਰਸ ਸਾਦ ਨ ਜਾਣਿਆ, ਤਿਨ ਅੰਤਰ ਹਉਮੈ ਕੰਡਾ ਹੈ। ਜਿਉ ਜਿਉ ਚਲੈ ਚੁਭੈ ਦੁਖ ਪਾਵੈ, ਜਮ ਕਾਲ ਸਹੈ ਸਿਰ ਡੰਡਾ ਹੈ। ਇਹਨੇ ਫਿਰ ਦੁੱਖ ਦੇਈ ਜਾਣਾ, ਜਿਵੇਂ ਕੰਡੇ ਨੇ ਦੁੱਖ ਦੇਈ ਜਾਣਾ। ਪੈਰ ਸੁੱਜ ਜਾਂਦਾ ਹੁੰਦਾ ਸੀ ਜਦੋਂ ਕੰਡਾ ਵੱਜਦਾ, ਰੇਸ਼ਾ ਪੈ ਜਾਣਾ, ਪੈਰ ਸੁੱਜ ਜਾਣਾ ਤੇ ਚਲਦਿਆਂ ਚਲਦਿਆਂ ਉਹਨੇ ਚੁਭਣਾ, ਤੰਗ ਕਰਨਾ, ਪਰੇਸ਼ਾਨੀ ਹੁੰਦੀ ਸੀ ਚੱਲਣ 'ਚ। ਜੇ ਹਉਮੈ ਦਾ ਕੰਡਾ ਤੇ ਧਰਮ ਦੇ ਮਾਰਗ ਤੇ ਚੱਲਦੇ ਬੜੀ ਪਰੇਸ਼ਾਨੀ ਹੋਣੀ ਸਾਨੂੰ। ਇਸ ਕੰਡੇ ਨੂੰ ਨਾਮ ਨਾਲ ਹੀ ਬਾਹਰ ਕੱਢਿਆ ਜਾ ਸਕਦਾ ਹੈ। ਗੁਰੂ ਦੇ ਸ਼ਬਦ ਨਾਲ ਜੁੜਿਆ ਹੀ ਇਹਨੂੰ ਬਾਹਰ ਕੱਢਿਆ ਜਾ ਸਕਦਾ ਹੈ। ਜਦੋਂ ਅਸੀਂ ਨਾਮ ਨਾਲ ਜੁੜ ਜਾਵਾਂਗੇ, ਸ਼ਬਦ ਨਾਲ ਜੁੜ ਜਾਵਾਂਗੇ, ਸ਼ਬਦ ਦੀ ਕਮਾਈ ਕਰਾਂਗੇ। ਹੋਈਆਂ ਬੇਅੰਤ ਪ੍ਰਕਾਰ।